ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਹੀ official YouTube channel Guru Kirpa Cloth House Kamana ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਰਸ਼ੀਆ ਕੰਪਨੀ ਦੀਆਂ ਕਮੀਜ਼ਾਂ। ਇਹ ਸ਼ਰਟ ਨੇ ਜੀ ਰਸ਼ੀਆ ਕੰਪਨੀ ਦੀਆਂ। ਆਪਣੇ ਕੋਲੇ ਸਾਢੇ ਚਾਰ ਪੰਜ ਸੌ ਕਮੀਜ਼ਾਂ ਦਾ ਸਟਾਕ ਆਇਆ ਹੈ। ਆਪਣੀ ਇਹ YouTube ਤੇ ਪਹਿਲੀ ਵੀਡੀਓ ਹੀ ਹੈ, ਇਸ ਲਈ ਆਪਾਂ ਨੇ ਆਫਰ ਲਾਈ ਹੈ ਕਿ ਇਹ ਕਮੀਜ਼ ਆਪਾਂ ਨੇ ਤਿੰਨ ਸੌ ਰੁਪਏ ਦੀ ਸੇਲ ਕਰਨੀ ਹੈ। ਰਸ਼ੀਆ ਕੰਪਨੀ ਦੀ ਸੇਲ ਹੈ। ਆਪਾਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾ ਦਾਂਗੇ। ਜਿਹੜਾ ਕਲਰ ਤੁਹਾਨੂੰ ਪਸੰਦ ਆਏਗਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਸਕਰੀਨ ਦੇ ਉੱਤੇ ਚੱਲ ਰਹੇ ਨੰਬਰ ਦੇ ਉੱਤੇ WhatsApp ਕਰ ਸਕਦੇ ਹੋ। ਅਗਰ ਤੁਹਾਡੇ ਕੋਲੇ ਆਪਣਾ ਨੰਬਰ ਹੈਗਾ ਤਾਂ ਉਸ ਨੰਬਰ ਦੇ ਉੱਤੇ ਇਹ ਆਪਣਾ ਪਰਸਨਲੀ ਡੀ ਐਮ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਇਹਦੇ ਵਿੱਚ ਸਾਰੇ ਹੀ ਕਲਰ ਦਿਖਾ ਦੇਣੇ ਆ, ਕਿਉਂਕਿ ਆਪਣੀ ਇਹ YouTube ਤੇ ਪਹਿਲੀ ਵੀਡੀਓ ਹੈ। ਤੁਸੀਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਅੱਗੇ ਵੀ ਸ਼ੇਅਰ ਕਰੋ। ਆਪਾਂ ਤੁਹਾਡੇ ਲਈ ਨਵੇਂ ਨਵੇਂ ਇੱਦਾਂ ਦੀ ਆਫਰ ਹੋਰ ਲੈ ਕੇ ਆਵਾਂਗੇ। ਅਤੇ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਏਗਾ, ਇਹ ਜੀ ਰਸ਼ੀਆ ਕੰਪਨੀ ਦੀ ਪਿਓਰ ਮਸ਼ਲੀਨ ਦੀ ਹੈ, ਜਿਹੜੀ ਰਸ਼ੀਆ ਕੰਪਨੀ ਦੀ ਮਸ਼ਲੀਨ ਹੁੰਦੀ ਹੈ, ਉਹਦੀ ਇਹ ਕਮੀਜ਼ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਕਲਰ ਇਹਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਚਾਰਟ ਨੇ। ਸਾਰੇ ਕਲਰ ਅਲੱਗ-ਅਲੱਗ ਨੇ, ਕੋਈ ਕਲਰ ਸੇਮ ਦਾ ਨਹੀਂ ਹੈਗਾ। ਥੋੜ੍ਹੇ ਕਲਰ ਇੱਕ ਦੂਜੇ ਨਾਲ ਰਲਦੇ ਮਿਲਦੇ ਨੇ, ਬਾਕੀ ਸਾਰੇ ਕਲਰ ਅਲੱਗ-ਅਲੱਗ ਦੇ ਨੇ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ। ਇਹ ਆਪਣੀ ਪਹਿਲੀ ਵੀਡੀਓ ਹੈ। ਪਹਿਲੀ ਵੀਡੀਓ ਦੇ ਵਿੱਚ ਆਪਾਂ ਨੇ ਆਫਰ ਲਾਈ ਹੈ ਕਿ ਰਸ਼ੀਆ ਕੰਪਨੀ ਦੀ ਕਮੀਜ਼ ਹੈ ਜਿਹੜੀ ਇਹ ਸ਼ਰਟ ਹੈ, ਇਹ ਸਿਰਫ ਤੁਹਾਨੂੰ ਤਿੰਨ ਸੌ ਰੁਪਏ ਦੀ ਮਿਲੇਗੀ। ਅਗਰ ਤੁਸੀਂ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਆਪਣੇ ਕੋਲੇ ਸਰਵਿਸ ਅਵੇਲੇਬਲ ਆ। ਤੁਸੀਂ ਘਰ ਬੈਠੇ ਆਪ ਇਹ ਔਡਰ ਆਪਣਾ ਪ੍ਰਾਪਤ ਕਰ ਸਕਦੇ ਹੋ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿੰਨੇ ਵੀ ਕਲਰ ਨੇ, ਜਿੰਨੇ ਵੀ ਸਾਰੇ ਹੀ ਬਹੁਤ ਪਿਆਰੇ ਨੇ। ਇਹਦੇ ਵਿੱਚ ਹੀ ਇੱਕ ਤਾਂ ਅਗਲੀ ਸਾਈਡ ਇਹਦੇ ਪ੍ਰਿੰਟ ਹੋਊਗਾ ਅਤੇ ਬੈਕ ਸਾਈਡ ਪ੍ਰਿੰਟ ਹੋਊਗਾ ਅਤੇ ਬਾਜੂ 'ਤੇ ਵੀ ਇਹਦੇ ਪ੍ਰਿੰਟ ਹੈ ਜੀ, ਬਾਜੂ ਵੀ ਇਹਦੇ ਵਿੱਚ ਹੀ ਬਣੀ ਹੋਈ ਹੈ। ਇਹ ਪਿਓਰ ਮਸ਼ਲੀਨ ਰਸ਼ੀਆ ਦੀ ਜੀ ਕਮੀਜ਼ਾਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਇਹ ਆਪਣੇ ਕੋਲ ਆਫਰ ਥੋੜ੍ਹੇ ਸਮੇਂ ਲਈ ਹੈ ਅਤੇ ਜਿਨ੍ਹਾਂ ਨੇ ਵੀ ਚਾਹੀਦੀ, ਇਹ ਆਪਣੇ ਕੋਲ ਸਟਾਕ ਵੀ ਲਿਮਿਟਿਡ ਹੀ ਹੈ, ਅਤੇ ਜਿਨ੍ਹਾਂ ਨੇ ਵੀ ਚਾਹੀਦੀ ਮੈਨੂੰ ਫਟਾਫਟ ਡੀ ਐਮ ਕਰ ਦਿਓ ਅਤੇ ਉਸੇ ਕਰਕੇ ਆਪਾਂ ਉਸ ਦੇ ਅਕੋਰਡਿੰਗ ਤੁਹਾਡੇ ਇਹ ਔਡਰ ਆਪਾਂ ਰੱਖ ਦੇਣੇ ਨੇ। ਤੁਸੀਂ ਦੇਖ ਸਕਦੇ ਹੋ ਸਾਰੇ ਕਲਰ ਬਹੁਤ ਪਿਆਰੇ ਨੇ, ਇੱਕ ਤੋਂ ਵੱਧ ਕੇ ਦੂਜਾ, ਇੰਨੇ ਜ਼ਿਆਦਾ ਪਿਆਰੇ ਕਲਰ ਨੇ, ਇਹ ਰਹਿਣ ਵਾਲੀ ਚੀਜ਼ ਨਹੀਂ ਹੈਗੀ। ਤੁਸੀਂ ਚੈੱਕ ਕਰ ਸਕਦੇ ਹੋ। ਆਪਣੇ ਕੋਲੇ ਵਾਰ-ਵਾਰ ਕਹਿ ਰਹੇ ਆਪਾਂ ਕਿ ਸਟਾਕ ਲਿਮਿਟਿਡ ਹੀ ਹੈ। ਅਗਰ ਤੁਹਾਨੂੰ ਕੋਈ ਵੀ ਪਸੰਦ ਆਉਂਦਾ, ਮੈਨੂੰ ਫਟਾਫਟ ਦੱਸ ਸਕਦੇ ਹੋ। ਤੁਸੀਂ ਚੈੱਕ ਕਰ ਸਕਦੇ ਹੋ ਇਹਦੇ ਵਿੱਚ ਕਲਰ ਸਾਰੇ ਮੈਂ ਦਿਖਾ ਰਿਹਾ। ਇਹਦੇ ਵਿੱਚ ਜਿੰਨੇ ਵੀ ਕਲਰ ਨੇ ਸਾਰੇ ਵੱਖੋ ਵੱਖ ਨੇ, ਕੋਈ ਕਲਰ ਸੇਮ ਨਹੀਂ ਹੈਗਾ ਇੱਕ ਦੂਜੇ ਨਾਲ।
ਮਸ਼ਲੀਨ ਹੈ ਜੀ ਰਸ਼ੀਆ ਦੀ, ਬਹੁਤ ਵਧੀਆ ਡੀਲ ਲੈ ਕੇ ਆਏ ਆ। ਆਹ ਤੁਹਾਨੂੰ ਦਿਖਾ ਦਿੰਦੇ ਆ, ਇਹ ਆਪਣੇ ਪੀਸ ਖੋਲ੍ਹੇ ਹੋਏ ਨੇ। ਅਤੇ ਇਹ ਦੇਖੋ ਜੀ, ਇਹਦੇ ਬੈਕ ਸਾਈਡ 'ਤੇ ਪ੍ਰਿੰਟ ਜਿਵੇਂ ਮੈਂ ਤੁਹਾਨੂੰ ਕਿਹਾ, ਅਤੇ ਇੱਕ ਇਹਦੀ ਇਸ ਤਰ੍ਹਾਂ ਬਾਜੂ ਬਣੀ ਹੋਈ ਆ। ਹਰ ਇੱਕ ਕਮੀਜ਼ ਦੇ ਵਿੱਚ ਉਵੇਂ ਹੀ ਹੈ ਜੀ। ਇਹ ਕੱਟ ਪੀਸਾਂ ਦੇ ਰੇਟ 'ਤੇ ਹੀ ਆਪਾਂ ਨੇ ਫਰੈਸ਼ ਕਮੀਜ਼ਾਂ ਨੇ ਜੀ, ਉਹ ਆਪਣੇ ਕੱਟ ਪੀਸਾਂ ਦੇ ਰੇਟ ਦੇ ਵਿੱਚ ਹੀ ਲਾ ਦਿੱਤੀਆਂ ਨੇ। ਉਹ ਵੀ ਤਾਂ ਕਰਕੇ ਕਿਉਂਕਿ ਆਪਣੀ YouTube ਦੀ ਪਹਿਲੀ ਵੀਡੀਓ ਹੈ ਜੀ ਇਹ। ਇਹ YouTube ਦੀ ਪਹਿਲੀ ਵੀਡੀਓ ਅਤੇ ਇਸ ਤੋਂ ਬਾਅਦ ਜਿੰਨੀਆਂ ਵੀ ਵੀਡੀਓ ਆਉਣਗੀਆਂ ਉਹ ਆਪਾਂ YouTube 'ਤੇ ਪਾ ਦੇਣੀਆਂ ਨੇ। ਇਸ ਕਰਕੇ ਤੁਸੀਂ ਆਪਣੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਇਆ ਕਰੇ। ਤੁਸੀਂ ਦੇਖ ਸਕਦੇ ਹੋ, ਬਾਕੀ ਤੁਹਾਨੂੰ ਆਪਾਂ ਲਿੰਕ ਸ਼ੇਅਰ ਕਰਿਆ ਕਰਾਂਗੇ। ਇਹ ਦੇਖੋ ਜੀ, ਇਹ ਪਿਓਰ ਮਸ਼ਲੀਨ ਹੈ ਜੀ ਰਸ਼ੀਆ ਦੀ। ਇਹਦੇ ਅਗਲੀ ਸਾਈਡ ਪ੍ਰਿੰਟ, ਬੈਕ ਸਾਈਡ 'ਤੇ ਪ੍ਰਿੰਟ ਅਤੇ ਬਾਜੂ 'ਤੇ ਪ੍ਰਿੰਟ ਹੈ। ਇਹ ਬਣਿਆ ਹੋਇਆ ਜੀ ਕੰਪਨੀ ਦਾ, ਕੰਪਨੀ ਦੀ ਇਹਦੇ ਉੱਤੇ ਮੋਹਰ ਲੱਗੀ ਹੋਈ ਹੈ। ਕੋਈ ਐਸਾ ਨਹੀਂ ਕਿ ਆਪਾਂ ਦਿਖਾ ਕੁਛ ਹੋਰ ਰਹੇ ਹਾਂ ਅਤੇ ਉਹ ਮਤਲਬ ਕਿ ਚੀਜ਼ ਕੁਛ ਹੋਰ ਹੋਊਗੀ। ਇਹ ਸਾਰੀ ਚੀਜ਼ ਰਸ਼ੀਆ ਦੀ ਹੈ ਜੀ। ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਕੱਟ ਪੀਸ ਵੀ ਦਿਖਾਵਾਂਗੇ। ਹੁਣ ਆਪਾਂ ਤੁਹਾਡੇ ਲਈ ਇਹੀ ਰਸ਼ੀਆ ਦੀਆਂ ਹੋਰ ਵੀ ਡਿਜ਼ਾਈਨ ਪੇਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਇਹ ਸਿਰਫ ਆਪਾਂ ਦੁਬਾਰਾ ਫੇਰ ਰਿਪੀਟ ਕਰ ਰਹੇ ਹਾਂ ਕਿ ਇਹ YouTube ਦਾ ਆਪਣੀ ਪਹਿਲੀ ਵੀਡੀਓ 'ਤੇ ਆਫਰ ਲਾਈ ਆ। ਰਸ਼ੀਆ ਕੰਪਨੀ ਦੀ ਸ਼ਰਟ ਤੁਹਾਨੂੰ ਸਿਰਫ ਤਿੰਨ ਸੌ ਰੁਪਈਏ ਦੇ ਵਿੱਚ ਮਿਲੇਗੀ। ਇਹਦੇ ਨਾਲ ਅਗਰ ਤੁਹਾਡੇ ਕੋਲ ਬੋਟਮਾਂ ਆਪਣੀਆਂ ਘਰੇ ਪਈਆਂ ਨੇਗੀਆਂ ਪਹਿਲਾਂ ਵਾਲੀਆਂ, ਉਹਨਾਂ ਨਾਲ ਤੁਸੀਂ ਮੈਚ ਕਰਨੀਆਂ ਚਾਹੁੰਦੇ ਹੋ ਤਾਂ ਪਹਿਲਾਂ ਵਾਲੀਆਂ ਬੋਟਮਾਂ ਦੇ ਨਾਲ ਵੀ ਤੁਸੀਂ ਮਿਲਾ ਕੇ ਲੈ ਕੇ ਜਾ ਸਕਦੇ ਹੋ। ਨਹੀਂ ਤਾਂ ਫਿਰ ਆਪਣੇ ਕੋਲੇ ਪਲੇਨ ਕੱਪੜਾ ਪਿਆ ਜੀ, ਉਹ ਚੋਕਲੇਟ ਦਾ, ਕਰਸ਼ ਦਾ, ਮਸ਼ਲੀਨ ਦਾ, ਹਰ ਇੱਕ ਤਰ੍ਹਾਂ ਦਾ ਪਸ਼ਮੀਨਾ ਵੀ ਆਪਣੇ ਕੋਲੇ ਪਲੇਨ ਆ ਰਿਹਾ ਜੀ। ਆਪਾਂ ਸਾਰਾ ਤੁਹਾਨੂੰ ਵੈਰਾਈਟੀ ਚੈੱਕ ਕਰਵਾਵਾਂਗੇ ਵੀਡੀਓ ਦੇ ਅਖੀਰ 'ਤੇ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਪਿਆਰੇ ਕਲਰ ਨੇ। ਵੀਡੀਓ ਨੂੰ ਰੋਕ ਕੇ ਮੈਨੂੰ ਪਰਸਨਲੀ ਡੀ ਐਮ ਕਰ ਸਕਦੇ ਹੋ, ਮੈਂ ਤੁਹਾਡਾ ਉਹ ਪੀਸ ਰੱਖ ਦੇਣਾ ਜੀ। ਇਹ ਇਹ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਕੋਲੇ ਪਲੇਨ ਕੱਪੜਾ ਹੈ। ਅਗਰ ਤੁਸੀਂ ਬੋਟਮਾਂ ਲਾ ਕੇ ਲੈ ਕੇ ਜਾਣੀਆਂ ਨੇ ਤਾਂ ਤੁਹਾਨੂੰ ਇਹ ਸਾਢੇ ਤਿੰਨ ਸੌ ਰੁਪਏ ਦੀ ਢਾਈ ਮੀਟਰ ਦੀ ਕੱਟ ਬੋਟਮ ਮਿਲੇਗੀ, ਯਾਨੀ ਕਿ ਸਾਢੇ ਛੇ ਸੌ ਦਾ ਤੁਹਾਡਾ ਸੂਟ ਤਿਆਰ ਹੋ ਜਾਏਗਾ। ਆਪਣੇ ਕੋਲੇ ਪਸ਼ਮੀਨਾ, ਮਸ਼ਲੀਨ ਦੀਆਂ ਬੋਟਮਾਂ ਬਹੁਤ ਆ ਰਹੀਆਂ ਨੇ, ਕਰਸ਼ ਦੀਆਂ ਜੀ। ਉਮੀਦ ਕਰਦਾ ਕਿ ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।